ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਮੁੱਦਾ ਰੱਖਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਤੇ ਕੇਂਦਰ ਸਰਕਾਰ ਦੀ ਜੋ ਬੀਜੇਪੀ ਹੈ, ਉਹ ਕਿਸ ਕਦਰ ਪੰਜਾਬ ਦੇ ਨਾਲ ਧੋਖਾ ਕਰ ਰਹੀ ਹੈ, ਕਿਸ ਕਦਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈਗੀ ਹੈ ਔਰ ਕਿਸ ਤਰ੍ਹਾਂ ਬੀਜੇਪੀ ਦੀ ਜਿਹੜੀ ਘਟੀਆ ਰਾਜਨੀਤਿਕ ਸੋਚ ਹੈ ਔਰ ਘਟੀਆ ਮਾਨਸਿਕਤਾ ਹੈ, ਉਸ ਦਾ ਪੰਜਾਬ ਦੇ ਉੱਤੇ ਕੀ ਅਸਰ ਪੈ ਰਿਹਾ ਹੈ, ਇਸ ਮੁੱਦੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ। ਅੱਜ ਤੁਸੀਂ ਸਾਰਿਆਂ ਨੇ ਪੰਜਾਬੀ ਦੀ ਇੱਕ ਵੱਡੀ ਅਖਬਾਰ ਦੇ ਵਿੱਚ ਪੜ੍ਹਿਆ ਕਿ ਪੰਜਾਬ ਦਾ ਪੁਨਰਗਠਨ 1966, ਜਿਸ ਦੀ ਧਾਰਾ 79 2A ਦੇ ਵਿੱਚ ਤਬਦੀਲੀ ਕਰਕੇ ਕੇਂਦਰ ਦੀ ਸਰਕਾਰ ਜਿਹੜੀ ਹੈ, ਉਹ ਬੀਬੀਐਮਬੀ ਦਾ ਪੁਨਰਗਠਨ ਕਰਨਾ ਚਾਹੁੰਦੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਸ ਮੁੱਦੇ ਦੇ ਉੱਤੇ, ਜਿੱਦਾਂ ਕਹਿੰਦੇ ਨਾਲੇ ਚਤੁਰ ਨਾਲੇ ਚਤੁਰਾਈਆਂ, ਸਵੇਰੇ ਬਹੁਤ ਸਾਰੇ ਚੈਨਲਾਂ ਦੇ ਉੱਤੇ ਬਹਿਸ ਹੋਈ ਔਰ ਪੰਜਾਬ ਬੀਜੇਪੀ ਦੇ ਬੁਲਾਰੇ ਇਸ ਚਿੱਠੀ ਨੂੰ ਝੁਠਲਾ ਰਹੇ ਸੀ ਔਰ ਕਹਿ ਰਹੇ ਸੀ ਕਿ ਇਦਾਂ ਦੀ ਕੋਈ ਚਿੱਠੀ ਕੇਂਦਰ ਸਰਕਾਰ ਨੇ ਨਹੀਂ ਲਿਖੀ। ਔਰ ਮੈਂ ਤੁਹਾਡੇ ਸਾਹਮਣੇ ਉਹ ਜਿਹੜੀ ਚਿੱਠੀ ਹੈ, ਉਹ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਚਿੱਠੀ ਕੇਂਦਰ ਸਰਕਾਰ ਵੱਲੋਂ ਚਾਰੋਂ ਸੂਬੇ ਹੈ ਜੋ ਪੰਜਾਬ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ, ਉਹਨਾਂ ਦੇ ਸੈਕਟਰੀਆਂ ਨੂੰ ਲਿਖੀ ਗਈ ਹੈ ਔਰ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ, ਉਹ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ ਬੀਬੀਐਮਬੀ ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੀ ਹੈ। ਬੀਬੀਐਮਬੀ ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨਾ, ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕਰਨਾ, ਕਿਉਂਕਿ ਇਹ ਪੰਜਾਬ ਦੇ ਨਾਲ ਇੱਕ ਹੋਰ ਧੱਕਾ ਹੋਏਗਾ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਬੀਬੀਐਮਬੀ ਹੈ, ਉਹ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਬਣਿਆ ਹੈਗਾ। 1966 ਚ ਜਦੋਂ ਇਹ ਬਣਿਆ ਸੀ ਔਰ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਸੀ, ਉਸ ਵਕਤ ਯਾਨੀ ਕਿ ਉਸ ਐਕਟ ਦੇ ਤਹਿਤ ਇਹ ਬਣਿਆ ਸੀ। ਔਰ ਹੁਣ ਜਿਹੜੇ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਸਰਕਾਰ ਜਾਂ ਕਹਿ ਲਈਏ ਪੰਜਾਬ ਲਗਾਤਾਰ ਇਸ ਦਾ ਵਿੱਤੀ ਬੋਝ ਝੱਲਦਾ ਆ ਰਿਹਾ ਹੈ। ਜਿਹੜੇ ਬੀਬੀਐਮਬੀ ਦੇ ਖਰਚੇ ਨੇ, 40% ਖਰਚੇ ਜਿਹੜੇ ਉਹ ਪੰਜਾਬ ਦੁਆਰਾ ਝੱਲੇ ਜਾਂਦੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਕਿਸ ਕਦਰ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਆ, ਉਹ ਬੀਬੀਐਮਬੀ ਦੇ ਜ਼ਰੀਏ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀ ਸੀ। ਅਪ੍ਰੈਲ ਮਹੀਨੇ ਦੀ ਗੱਲ ਹੈ ਕਿ ਬੀਜੇਪੀ ਬੀਬੀਐਮਬੀ ਦੇ ਜ਼ਰੀਏ ਪੰਜਾਬ ਦਾ ਪਾਣੀ ਲੁੱਟ ਕੇ ਹਰਿਆਣਾ ਨੂੰ ਦੇਣਾ ਚਾਹੁੰਦੀ ਸੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਸਖਤ ਸਟੈਂਡ ਲਿਆ, ਜਿਸ ਕਾਰਨ ਉਹ ਇਸ ਪਾਣੀ ਨੂੰ ਲੁੱਟ ਨਹੀਂ ਸਕੇ। ਹੁਣ ਪੰਜਾਬ ਦੇ ਇਸੇ ਹੱਕ ਨੂੰ ਕਮਜ਼ੋਰ ਕਰਨ ਵਾਸਤੇ ਬੀਬੀਐਮਬੀ ਦੇ ਵਿੱਚ ਸਥਾਈ ਮੈਂਬਰ ਜਿਹੜੀ ਹੈ ਹਿਮਾਚਲ ਨੂੰ ਤੇ ਰਾਜਸਥਾਨ ਨੂੰ ਦੇ ਕੇ ਪੰਜਾਬ ਦਾ ਜਿਹੜਾ ਪੱਖ ਹੈ, ਉਹ ਕਮਜ਼ੋਰ ਕਰਨਾ ਚਾਹੁੰਦੇ ਹੈ ਔਰ ਇਹ ਨਵਾਂ ਜਿਹੜਾ ਢੰਗ ਹੈ ਜਿਹੜਾ ਉਹ ਉਠਾਇਆ ਜਾਣੀ ਕਿ ਬੀਜੇਪੀ ਨੇ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਜੋ ਚਿੱਠੀ ਲਿਖੀ ਗਈ ਹੈ, ਸਰਕਾਰ ਨੂੰ ਰਾਏ ਮੰਗੀ ਗਈ ਹੈ, ਇਸ ਦੇ ਵਿੱਚ ਅਸੀਂ ਠੋਕ ਕੇ ਜਾਣੀ ਕਿ ਇਸ ਦਾ ਵਿਰੋਧ ਕਰਾਂਗੇ ਔਰ ਇਸ ਨੀਤੀ ਦਾ ਅਸੀਂ ਵਿਰੋਧ ਕਰਦੇ ਆ, ਨਿੰਦਿਆ ਕਰਦੇ ਆ ਔਰ ਹਰ ਹੱਕ ਹਾਲਾਤ ਦੇ ਵਿੱਚ ਜਿਹੜਾ BBMB ਦਾ ਜਿਹੜਾ ਆਪਣਾ ਪੰਜਾਬ ਦਾ ਹੱਕ ਹੈ, ਉਸ ਨੂੰ ਸੁਰੱਖਿਅਤ ਰੱਖਣ ਵਾਸਤੇ ਮਾਨ ਸਾਹਿਬ ਦੀ ਸਰਕਾਰ ਪੂਰਾ ਜ਼ੋਰ ਲਾਏਗੀ। ਔਰ ਇਸੇ ਕਰਕੇ ਅਸੀਂ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਜੇਪੀ ਦੀ ਸਰਕਾਰ ਆਪਣੀ ਘਟੀਆ ਰਾਜਨੀਤੀ ਕਰਕੇ ਕਿਸ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਹੈਗਾ ਉਹ ਨੁਕਸਾਨ ਪਹੁੰਚਾ ਰਹੀ ਹੈ।